ਸੁਨਾਮ ਦੇ ਸਿਵਲ ਹਸਪੀਟਲ ਦੇ ਵਿੱਚ ਜੇ ਅਸੀਂ ਗੱਲ ਕਰੀਏ ਵੀ ਚੌਥੀ ਲਾਸ਼ ਆਪਾਂ ਕਹਿ ਦਈਏ ਜਾਂ ਚਾਰ ਬੰਦਿਆਂ ਦੀ ਜਿਹੜੀ ਡੈਥ ਹੋ ਚੁੱਕੀ ਆ, ਇੱਕ ਦੀ ਕੱਲ ਡੈਥ ਹੁੰਦੀ ਆ, ਤਿੰਨ ਦੀ ਅੱਜ ਡੈਥ ਹੁੰਦੀ ਆ।
ਕੜੀ ਵਰਗਾ ਨੌਜਵਾਨ ਤੁਹਾਡੇ ਸਾਹਮਣੇ ਇੱਕ ਜ਼ਹਿਰੀਲੀ ਸ਼ਰਾਬ ਦੇ ਨਾਲ ਮਾਰਿਆ ਜਾਂਦਾ। ਅਸੀਂ ਹੁਣ ਬਿਲਕੁਲ ਸਾਫ਼ ਕਹਾਂਗੇ ਵੀ ਇਹ ਇੱਕ ਸਰਕਾਰੀ ਟੇਢੇ ਢੰਗ ਦਾ ਕਤਲ ਨੇ।
ਜਿਹੜਾ ਬੰਦਾ ਵੇਚਦਾ ਹੀ ਉੱਥੋਂ ਬੰਦ ਬੋਤਲ ਫੜੀ ਆ ਸਾਨੇ ਸੀਲ ਚ ਤੋਂ ਨਾਲੇ ਚੋਂ ਕੱਢੀ ਆ ਆਪ।
ਅੱਗੇ ਆ ਜਾ ਵੀਰੇ। ਨਾਲੇ ਦੇ ਵਿੱਚ ਸ਼ਰਾਬ ਸੁੱਟੀ ਸੀਗੀ ਤਾਂ ਤੁਸੀਂ ਦੇਖ ਲਓ ਕਿ ਸੀਲ ਵੀ ਲੱਗੀ ਹੋਈ ਉੱਥੇ।
ਹਾਂ, ਸੀਲ ਲੱਗੀ ਹੋਈ ਹੈ, ਬੰਦ ਬੋਤਲ।
ਇਹਦਾ ਸਾਰੀ ਚੱਲ ਰਿਹਾ ਗੇਟ ਜੀ, ਦੋ ਨੰਬਰ ਸ਼ਰਾਬ ਦਾ ਪਿੰਡੀ ਪਿੰਡੀ ਚੱਲ ਰਿਹਾ। ਸਰਕਾਰ ਰੋਕ ਨਹੀਂ ਰਹੀ ਤਾਂ ਹਰੇਕ ਪਿੰਡੀ ਚੱਲ ਰਿਹਾ, ਸਾਰੇ ਪਿੰਡਾਂ 'ਚ ਕਿਤੇ ਮਰਜ਼ੀ ਵਗ ਜਾਓ।
ਸਰਕਾਰ ਤਾਂ ਕਹਿੰਦੀ ਨਸ਼ਾ ਖਤਮ ਕਰਤਾ।
ਨਹੀਂ ਕੀਤਾ, ਸਮਾਂ ਜ਼ਿਆਦਾ ਹੋ ਗਿਆ।
ਤੁਹਾਡੇ ਇੱਥੇ ਜਿਹੜੇ ਵਿਧਾਇਕ ਨੇ ਅਮਨ ਅਰੋੜਾ ਜੀ, ਉਹਨਾਂ ਦਾ ਕੋਈ ਬਿਆਨ ਬਿਊਨ ਆਇਆ ਕੋਈ ਅਖਬਾਰਾਂ 'ਚ?
ਅਜੇ ਕੋਈ ਬਿਆਨ ਨਹੀਂ ਆਇਆ ਜੀ। ਬਿਆਨ ਉਹਨਾਂ ਦਾ ਤਾਂ ਉਹ ਉਦੋਂ ਆਉਣਗੇ ਜਦੋਂ ਵੋਟਾਂ ਲੈਣੀਆਂ ਨੇ।
ਤੁਸੀਂ ਲੰਮੇ ਸਮੇਂ ਤੋਂ ਚੱਲ ਰਿਹਾ ਨਸ਼ੇ ਵਾਲਾ?
ਹਾਂ ਜੀ, ਮੈਨੂੰ 40 ਸਾਲ ਹੋ ਗਏ ਉੱਥੇ ਪਿੰਡ 'ਚ ਰਹਿੰਦੇ ਨੂੰ, ਪਿੰਡ ਦੇ ਨਾਲ ਹੀ ਮੇਰਾ ਡੇਰਾ। ਮੈਂ ਇਹੀ ਇਹ ਕਰਦੇ ਆ, ਅਸੀਂ ਫੜਾਣੇ ਆ, ਦੂਜਾ ਛਡਾਉਣ ਨੂੰ ਪਹਿਲਾਂ ਤਿਆਰ ਹੁੰਦੇ ਆ। ਰਾਤ ਫੜਾਈ, ਸਵੇਰੇ ਰਾਤ ਬੋਤਲ ਲੈ ਕੇ ਫੜਾਈ ਆ, ਇਹ ਸਵੇਰੇ ਛੱਡਤਾ ਜੀ।
ਅੱਛਾ, ਜਿਹੜੇ ਬੰਦੇ ਨੇ ਇਹ ਦਾਰੂ ਵੇਚੀ, ਸਪਲਾਈ ਕੀਤੀ?
ਹਾਂ ਜੀ। ਸਵੇਰੇ ਉਹਨੇ ਕਿਹਾ ਜੀ, ਗੰਡਾਸੀ ਚੱਕ ਕੇ ਲਿਆਇਆ, ਕਹਿੰਦਾ ਜੀ ਤੁਸੀਂ ਕਰ ਲਓ, ਮੈਂ ਤਾਂ ਵੇਚੂੰਗਾ।
ਜਿਵੇਂ ਡਰਾਈਵਰ ਫੋਨ ਕਰਦੇ ਆ, ਉੱਥੇ ਜਾ ਕੇ ਫੜਾ ਕੇ ਆਉਂਦੇ ਆ ਜੀ। ਚਲੋ ਅਸੀਂ ਤਾਂ ਪੀਂਦੇ ਨਹੀਂ, ਸਾਡੇ ਲਵੇ ਕੰਟੈਕਟ ਹੋਣ, ਪਰ ਅਸੀਂ ਡਰਾਈਵਰਾਂ ਨੂੰ ਦੇਖਦੇ ਹਾਂ ਜਦੋਂ ਜਾਂਦੇ ਹਾਂ, ਸਾਡੇ ਕੋਲ ਵੀ, ਅਸੀਂ ਵੀ ਟਰਾਂਸਪੋਰਟਰ ਹਾਂ। ਸ਼ਾਮ ਨੂੰ ਫੋਨ ਕਰਦੇ ਆ, ਦੋ ਬੋਤਲਾਂ ਤਿੰਨ ਬੋਤਲਾਂ ਪਹੁੰਚਾ ਕੇ ਪੈਸੇ ਲੈ ਕੇ ਫੇਰ ਮੁੜਦੇ ਆ।
ਇਸ ਕਰਕੇ ਜੇ ਬਾਦਲ ਮਾੜਾ ਸੀ, ਕੈਪਟਨ ਮਾੜਾ ਸੀ, ਤਾਂ ਅਸੀਂ ਭਗਵੰਤ ਮਾਨ ਨੂੰ ਲਿਆਂਦਾ। ਤੇ ਜੇ ਹੁਣ ਭਗਵੰਤ ਮਾਨ ਕਹੀ ਜਾਵੇ ਉਹ ਮਾੜੇ ਸੀ, ਮਾੜੇ ਸੀ, ਜੇ ਉਹ ਮਾੜੇ ਸੀ ਤਾਂ ਹੀ ਤੈਨੂੰ ਲੈ ਕੇ ਆਏ ਸੀ, ਤੂੰ ਚੰਗਾ ਬਣ।
ਲੈ ਗਏ ਆ। ਸਾਡੇ ਇੱਥੇ 4 ਲੋਕਾਂ ਦੀ ਡੈਥ ਹੋਈ ਹੈ ਤੇ ਜਿਨ੍ਹਾਂ ਦੇ ਸੰਬੰਧੀ ਅਸੀਂ ਆਪਦਾ ਕੇਸ ਰਜਿਸਟਰ ਕਰਕੇ ਤੇ ਉਹਨਾਂ ਦੇ ਪੋਸਟਮਾਰਟਮ ਵਗੈਰਾ ਕਰਵਾ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ ਸੰਗਰੂਰ ਦੇ ਸੁਨਾਮ ਦੇ ਸਿਵਲ ਹਸਪਤਾਲ ਦੇ ਵਿੱਚ ਮੌਜੂਦ ਹਾਂ। ਸੁਨਾਮ ਦੇ ਸਿਵਲ ਹਸਪਤਾਲ ਦੇ ਵਿੱਚ ਜੇ ਅਸੀਂ ਗੱਲ ਕਰੀਏ ਵੀ ਚੌਥੀ ਲਾਸ਼ ਆਪਾਂ ਕਹਿ ਦਈਏ ਜਾਂ ਚਾਰ ਬੰਦਿਆਂ ਦੀ ਜਿਹੜੀ ਡੈਥ ਹੋ ਚੁੱਕੀ ਆ, ਇੱਕ ਦੀ ਕੱਲ ਡੈਥ ਹੁੰਦੀ ਆ, ਤਿੰਨ ਦੀ ਅੱਜ ਡੈਥ ਹੁੰਦੀ ਆ। 3:30 3:45 ਦੇ ਕਰੀਬ ਇੱਕ ਐਂਬੂਲੈਂਸ ਹੋਰ ਆਉਂਦੀ ਆ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਹੁਣੇ ਹੁਣੇ ਇੱਥੇ ਇੱਕ ਜਿਹੜੀ ਹੋਰ ਵਿਅਕਤੀ ਦੀ ਜਿਹੜੀ ਡੈੱਡ ਬਾਡੀ ਆ ਉਹ ਸੁਨਾਮ ਦੇ ਸਿਵਲ ਹਸਪਤਾਲ ਦੇ ਵਿੱਚ ਆਈ ਆ। ਤੇ ਇਹ ਤਿੰਨੇ ਜਿਹੜੇ ਚਾਰੇ ਵਿਅਕਤੀ ਆ, ਉਹ ਚਾਰੇ ਵਿਅਕਤੀ ਇੱਕ ਹੀ ਪਿੰਡ ਦੇ ਦੱਸੇ ਜਾ ਰਹੇ ਆ, ਟਿੱਬੀ ਪਿੰਡ ਦੇ ਦੱਸੇ ਜਾ ਰਹੇ ਆ ਚਾਰੇ ਵਿਅਕਤੀ। ਸੋ ਤੁਸੀਂ ਤਸਵੀਰਾਂ ਦੇ ਵਿੱਚ ਮਾਪਿਆਂ ਦਾ ਜਿਹੜਾ ਹੈਗਾ ਉਹ ਦੁੱਖ ਦੇਖ ਸਕਦੇ ਹੋ। ਸੋ ਹੁਣੇ ਹੁਣੇ ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਆ ਉਹ ਇੱਥੇ ਪਹੁੰਚੇ ਆ। ਇਹ ਇੱਕੋ ਪਿੰਡ ਦੇ ਜਿਹੜੇ ਦੱਸੇ ਜਾ ਰਹੇ ਆ ਚਾਰੇ ਨੌਜਵਾਨ। ਇੱਕ ਦੀ ਡੈਥ ਕੱਲ ਹੁੰਦੀ ਆ, ਤਿੰਨਾਂ ਦੀ ਜਿਹੜੀ ਡੈਥ ਅੱਜ ਹੁੰਦੀ ਆ, ਤੀਸਰੀ ਡੈਥ ਹੋ ਚੁੱਕੀ ਆ। ਹੁਣ ਜਿਹੜਾ ਸਮਾਂ ਗਾ ਉਹ 3:45 ਦੇ ਕਰੀਬ ਆ। ਇੱਕ ਪਾਸੇ ਜਿੱਥੇ ਸੰਗਰੂਰ ਡੀਸੀ ਦਫ਼ਤਰ ਦੇ ਬਾਹਰ ਧਰਨਾ ਚੱਲ ਰਿਹਾ ਹੈਗਾ, ਕੱਲ 9 ਮੌਤਾਂ ਦੀ ਪੁਸ਼ਟੀ ਹੁੰਦੀ ਹੈ, ਇੱਕ ਸਵੇਰੇ ਹੁੰਦੀ ਆ, ਫਿਰ ਉਸ ਤੋਂ ਬਾਅਦ ਲਗਾਤਾਰ ਜਿਹੜੀ ਇਹ ਗਿਣਤੀ ਆ ਉਹ ਵੱਧ ਰਹੀ ਆ, ਲਗਾਤਾਰ ਗਿਣਤੀ ਵੱਧ ਰਹੀ ਆ। ਤੇ ਇਹ ਵੀ ਦੱਸਿਆ ਜਾ ਰਿਹਾ ਵੀ ਹੋਰ ਵੀ ਜਿਹੜੇ ਮਰੀਜ਼ ਨੇ ਜਾਂ ਆਪਾਂ ਕਹਿ ਦਈਏ ਵੀ ਹੋਰ ਵੀ ਜ਼ਹਿਰੀਲੀ ਦਾਰੂ ਪੀਣ ਕਰਕੇ ਜਿਹੜੇ ਬੰਦੇ ਬਿਮਾਰ ਨੇ ਉਹ ਹਸਪੀਟਲ ਦੇ ਵਿੱਚ ਜੇਰੇ ਇਲਾਜ ਨੇ। ਕੁਝ ਇੱਥੇ ਨੇ, ਕੁਝ ਨੂੰ ਸੰਗਰੂਰ ਰੈਫਰ ਕੀਤਾ ਗਿਆ ਹੈਗਾ ਤੇ ਕਈਆਂ ਨੂੰ ਜਿਹੜਾ ਹੈਗਾ ਉਹ ਰਜਿੰਦਰਾ ਹਸਪਤਾਲ ਰੈਫਰ ਕੀਤਾ ਗਿਆ ਹੈਗਾ। ਜਿਹੜੇ ਨੌਜਵਾਨ ਦੀ ਹੁਣ ਮੌਤ ਹੋਈ, ਉਸ ਨੌਜਵਾਨ ਨੂੰ ਵੀ ਪਟਿਆਲੇ ਰੈਫਰ ਕੀਤਾ ਗਿਆ ਸੀਗਾ, ਫਿਰ ਪਟਿਆਲੇ ਤੋਂ ਜਾਂਦੇ ਜਾਂਦੇ ਉਹਨਾਂ ਨੇ ਸਿਵਲ ਪ੍ਰਾਈਵੇਟ ਹਸਪਤਾਲ ਦੇ ਵਿੱਚ ਐਡਮਿਟ ਕਰਵਾਇਆ ਤੇ ਉੱਥੇ ਉਹ ਨੌਜਵਾਨ ਦੀ ਜਿਹੜੀ ਆ ਉਹ ਮੌਤ ਹੋ ਜਾਂਦੀ ਆ। ਸੋ ਇਹ ਵੱਡੀ ਇੱਕ ਅਪਡੇਟ ਹੈ। ਕੁਝ ਗੱਲਾਂ ਇਹ ਵੀ ਸੁਣਨ ਨੂੰ ਮਿਲ ਰਹੀਆਂ ਹੈਗੀਆਂ, ਕੁਝ ਕੁ ਤਸਵੀਰਾਂ ਸਾਡੇ ਕੋਲੇ ਆਈਆਂ ਹੈਗੀਆਂ ਵੀ ਜਿਹੜੇ ਕੁਝ ਵਿਅਕਤੀ ਆ ਟਿੱਬੀ ਪਿੰਡ ਦੇ, ਉਹ ਦਾਰੂ ਵੇਚਣ ਦਾ ਜਿਹੜਾ ਧੰਦਾ ਗਾ ਉਹ ਬਹੁਤ ਸਾਰੇ ਸਾਲਾਂ ਤੋਂ ਕਰ ਰਹੇ ਸੀਗੇ। ਹੁਣ ਪਿਛਲੇ ਦਿਨਾਂ ਦੇ ਵਿੱਚ ਉਹ 5-6 ਡੱਬੇ ਜਿਹੜੇ ਦਾਰੂ ਦੇ ਲੈ ਕੇ ਆਏ ਤੇ ਉਹੀ ਦਾਰੂ ਜਿਹੜੀ ਅੱਗੇ ਆ ਇੱਕ ਇੱਕ ਜਾਂ ਦੋ ਦੋ ਬੋਤਲਾਂ ਲੋਕਾਂ ਨੂੰ ਸਪਲਾਈ ਕੀਤੀਆਂ ਗਈਆਂ ਤੇ ਉਹਨਾਂ ਹੀ ਬੋਤਲਾਂ ਦੇ ਨਾਲ ਜਾਂ ਉਹ ਦਾਰੂ ਪੀਣ ਦੇ ਨਾਲ ਹੀ ਜਿਹੜੀ ਵਿਅਕਤੀਆਂ ਦੀ ਮੌਤ ਹੋ ਰਹੀ ਆ। ਇੱਕ ਦੋ ਜਿਹੜੇ ਲੋਕਲ ਵੈਬ ਚੈਨਲ ਨੇ ਉਹਨਾਂ ਨੇ ਇੱਥੋਂ ਤੱਕ ਰਿਪੋਰਟ ਕੀਤਾ ਗਾ ਵੀ ਇੱਕ ਵਿਅਕਤੀ ਦੀਆਂ ਦੋਨੇ ਅੱਖਾਂ ਦੀ ਰੌਸ਼ਨੀ ਵੀ ਚਲੀ ਗਈ ਆ ਦਾਰੂ ਪੀਣ ਦੇ ਕਾਰਨ। ਤੇ ਜੇ ਅਸੀਂ ਮੌਕੇ ਦੀ ਇੱਥੇ ਟਿੱਬੀ ਪਿੰਡ ਦੀ ਗੱਲ ਕਰ ਲਿਆ, ਜਿਹੜਾ ਟਿੱਬੀ ਆ ਉਹ ਬਿਲਕੁਲ ਜਿੱਥੇ ਅਸੀਂ ਹਸਪੀਟਲ ਤੋਂ ਬਿਲਕੁਲ 2 ਕਿਲੋਮੀਟਰ ਹੀ ਨਾਲ ਆਪਾਂ ਕਹਿ ਦਈਏ ਸੁਨਾਮ ਸ਼ਹਿਰ ਦੇ ਵਿੱਚ ਹੀ ਇਹ ਪਿੰਡ ਆ ਵਸਿਆ ਹੋਇਆ। ਤੇ ਇੱਥੋਂ ਦੇ ਜਿਹੜੇ ਹਲਕੇ ਦੇ MLA ਨੇ, ਜਿਹੜੇ ਮੌਜੂਦਾ ਮੰਤਰੀ ਵੀ ਨੇ ਅਮਨ ਅਰੋੜਾ, ਤੇ ਜਿਹੜਾ ਦੂਸਰੇ ਪਿੰਡ ਆ ਉਹ ਜਿਹੜੇ ਦਿੜਬਾ ਹਲਕੇ ਦੇ ਵਿੱਚ ਆਉਂਦੇ ਨੇ, ਜਿਹੜਾ ਐਕਸਾਈਜ਼ ਮਹਿਕਮੇ ਦੇ ਮੰਤਰੀ ਦਾ ਹਲਕਾ ਗਾ, ਉੱਥੋਂ ਦੇ MLA ਨੇ ਹਰਪਾਲ ਚੀਮਾ। ਦੋਨਾਂ ਵੱਲੋਂ ਹਜੇ ਤੱਕ ਇਹਨਾਂ ਘਰਾਂ ਦੇ ਵਿੱਚ ਜਾਂ ਹਸਪੀਟਲ ਦੇ ਵਿੱਚ ਕੋਈ ਗੇੜਾ ਨਹੀਂ ਮਾਰਿਆ ਗਿਆ ਅੱਜ ਤੱਕ ਦੀ ਜਿਹੜੀ ਇਹ 22 ਤਰੀਕ ਤੱਕ ਦੀ 4 ਵਜੇ ਦੀ ਰਿਪੋਰਟ ਆ। ਸੋ ਤੁਸੀਂ ਲਗਾਤਾਰ ਜਿਹੜੇ ਲੋਕ ਆ ਰਹੇ ਨੇ, ਕੁਝ ਕੁ ਪਿੰਡ ਵਾਸੀ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਬਾਈ ਜੀ, ਜਿਹੜੀ ਇਹ ਮੌਤ ਹੋਈ ਹੈ, ਚੌਥੀ ਮੌਤ ਹੋਈ ਆ?
ਹਾਂ ਵੀਰ ਜੀ, ਚੌਥੀ ਮੌਤ ਹੋ ਚੁੱਕੀ ਹੈ
ਜੀ। ਇਹਦਾ ਕੀ ਤੁਸੀਂ ਸਮਝਦੇ ਹੋ ਬਾਈ, ਇਹ ਕਦੋਂ ਦਾ ਚੱਲ ਰਿਹਾ ਸੀਗਾ ਦਾਰੂ ਵਾਲਾ?
ਦਾਰੂ ਦਾ ਵੈਸੇ ਪਹਿਲਾਂ ਹੀ ਚੱਲ ਰਿਹਾ ਆਪਣੇ ਇੱਥੇ, ਤੁਹਾਨੂੰ ਪਤਾ ਹੀ ਹੈ ਅੱਗੇ।
ਜੀ
ਪਰ ਜਿਹੜੀ ਹੁਣ ਇਹ ਮੌਤਾਂ ਇਹ ਕੱਲ੍ਹ ਤੋਂ ਸ਼ੁਰੂ ਹੋਈਆਂ, ਕਿ ਪਰਸੋਂ ਦਾਰੂ ਪੀਤੀ ਹੈ ਸ਼ਾਮ ਨੂੰ ਜੀ, ਤੇ
ਜੀ
ਪਰਸੋਂ ਪਹਿਲੀ ਡੈਥ ਹੋਈ ਹੈ ਜੀ।
ਕੱਲ੍ਹ ਤੋਂ ਇਹ ਮਤਲਬ ਕਿ ਸ਼ੁਰੂ ਹੋ ਚੁੱਕਿਆ ਵਾ। ਕੱਲ੍ਹ ਦੇ ਮਤਲਬ ਪਰਸੋਂ ਮੌਤ ਹੋਈ, ਕੱਲ੍ਹ ਦਾਹ ਕੀਤਾ ਬੰਦੇ ਨੂੰ। ਉਸ ਤੋਂ ਬਾਅਦ ਜਿਉਂ ਹੀ ਉਹਦੀ ਮੌਤ ਹੁੰਦੀ ਆ, ਉਸ ਤੋਂ ਬਾਅਦ ਲਗਾਤਾਰ ਹੀ ਵਾਧਾ ਹੋਣਾ ਸ਼ੁਰੂ ਹੋ ਗਿਆ ਮੌਤਾਂ ਦੇ ਵਿੱਚ, ਕਿਉਂਕਿ ਇੱਕ ਦਿਨ ਮਤਲਬ ਕਿ ਰੋਸ਼ਨੀ ਵੀ ਚਲੀ ਗਈ ਅੱਖਾਂ ਦੇ ਭੋਲਾ ਸਿੰਘ ਜੀ।
ਜੀ ਹੂੰ ਜੀ
ਤੇ ਪਰ ਹਜੇ ਸਾਨੂੰ ਤਾਂ ਹੁਣ ਇਹ ਡਰ ਲੱਗੀ ਜਾਂਦਾ ਵੀ ਜਦੋਂ ਕੋਈ ਐਂਬੂਲੈਂਸ ਇੱਥੇ ਆਉਂਦੀ ਆ ਵੀ ਕਿਤੇ ਹੋਰ ਨਾ ਕੋਈ ਆ ਗਈ ਹੋਵੇ।
ਜੀ ਹੂੰ ਜੀ
ਪਰ ਜੋ ਪ੍ਰਸ਼ਾਸਨ ਹੈ ਇੱਥੇ ਦਾ, ਉਹ ਕੁੰਭਕਰਨੀ ਨੀਂਦ ਸੁੱਤਾ ਹੋਇਆ
ਹੂੰ ਹੂੰ
ਜੋ ਪ੍ਰਸ਼ਾਸਨ ਹੈ ਇੱਥੇ ਦਾ।
ਜੀ।
ਤੇ ਮੌਤਾਂ ਹੋ ਰਹੀਆਂ ਲਗਾਤਾਰ, ਪਰ ਹਜੇ ਤੱਕ ਕੋਈ ਇੱਥੇ ਨਹੀਂ ਆ ਕੇ ਖੜਾ ਵੀ ਇਹਦਾ ਹੋਰ ਕਿਤੇ ਹੈ।
ਕੋਈ ਇਹੋ ਜਿਹਾ ਵੀ ਮਾਮਲਾ ਸਾਹਮਣੇ ਆਇਆ, ਜਿਵੇਂ ਸਵੇਰੇ ਇੱਥੇ ਗੱਲ ਕਰ ਰਹੇ ਸੀ 1 ਘੰਟਾ ਪਹਿਲਾਂ ਵੀ ਕਿਸੇ ਨੂੰ ਵੀ ਇੱਥੋਂ ਡੈੱਡ ਬੋਡੀ ਗਈ ਆ ਸੰਸਕਾਰ ਵਾਸਤੇ, ਫਿਰ ਵਾਪਸ ਆਈ ਹੈ, ਕੋਈ ਇਹੋ ਜਿਹਾ ਮਾਮਲਾ ਹੋਇਆ?
ਐਸਾ ਕੇਸ ਇੱਕ ਪ੍ਰਾਈਵੇਟ ਹਸਪਤਾਲ ਤੋਂ ਗਈ ਸੀ।
ਹਾਂ, ਇਦਾਂ ਦਾ ਮਾਮਲਾ ਆਇਆ ਇੱਕ ਜੀ। ਇੱਥੋਂ ਕੀ ਕੀਤਾ ਜੀ, ਉਹਨੂੰ ਇੱਥੋਂ ਬੰਦਾ ਲਿਆਂਦਾ ਤੇ ਨਾਲ ਹੀ ਇਹਨੂੰ ਘਰੇ ਤੇਰਾ ਕੁਛ ਨਹੀਂ ਹੋਇਆ, ਪਰ ਤੁਰੰਤ ਨਾਲ ਹੀ ਵਾਪਸੀ ਆ ਗਿਆ ਵੀ ਉਹਦੀ ਮੌਤ, ਬੰਦੇ ਦੀ ਮੌਤ ਹੋ ਗਈ ਜੀ।
ਹਾਂਜੀ। ਹੂੰ
ਆਹ ਇਹ ਵੀ ਅਣਗਹਿਲੀ ਆ। ਦੇਖੋ, ਡਾਕਟਰ ਸਾਹਿਬ ਨੂੰ ਇਹ ਨਹੀਂ ਪਤਾ ਵੀ ਬੰਦਾ ਮਰਨ ਵਾਲਾ।
ਹੂੰ ਹੂੰ ਜੀ
ਡਾਕਟਰ ਸਾਹਿਬ ਇੱਕ ਬੰਦਾ ਟ੍ਰੀਟਮੈਂਟ ਕਰ ਰਿਹਾ, ਦੇਖੋ ਸੂਝਵਾਨ ਡਾਕਟਰ, ਡਾਕਟਰ ਕੋਈ ਉਮੀਦ ਨਹੀਂ ਬਣਦੇ।
ਜੀ
ਉਹ ਬੰਦੇ ਨੂੰ ਇੱਥੋਂ ਮਤਲਬ ਤੋਰਿਆ ਜਾ ਰਿਹਾ ਕਿ
ਜੀ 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 ਜੀ। ਇਹ ਵੀ ਮਰੀਜ਼ ਹੈ ਜੀ, ਇਹਨਾਂ ਨੂੰ ਰੈਫਰ ਕੀਤਾ ਜਾ ਰਿਹਾ ਹੈਗਾ ਜੀ?
ਇੱਕ ਤੁਸੀਂ ਇੱਧਰ ਵੇਖੋ ਜੀ। ਨਹੀਂ ਦੇਖੋਗੇ ਜੀ, ਰੈਫਰ ਜੀ।
ਨਹੀਂ ਨਹੀਂ, ਰੈਫਰ, ਇਹਨਾਂ ਨੂੰ ਰੈਫਰ ਕੀਤਾ ਜਾ ਰਿਹਾ। ਇਹ ਵੀ ਤੁਹਾਡੇ ਪਿੰਡ ਦਾ ਹੀ ਨੌਜਵਾਨ?
ਇਹ ਵੀ ਰਵਿਦਾਸਪੁਰਾ ਟਿੱਬੀ ਤੋਂ ਸੁਨਾਮ ਤੋਂ ਜੀ, ਰਵਿਦਾਸਪੁਰ ਟਿੱਬੀ ਤੋਂ ਨੇ।
ਹਾਂ ਹਾਂ। ਕਿੱਥੇ ਰੈਫਰ ਕੀਤਾ ਜਾ ਰਿਹਾ ਬਾਈ ਜੀ? ਸੰਗਰੂਰ, ਸੰਗਰੂਰ ਕੀਤਾ ਜਾ ਰਿਹਾ ਹੈਗਾ।
ਤੇ ਪਰ ਇੱਥੇ ਦੇਖੋ, ਜਿਹੜਾ ਇਹ ਸੁਨਾਮ ਸ਼ਹਿਰ ਆ,
ਇੱਥੇ ਕੋਈ ਪ੍ਰਬੰਧ ਨਹੀਂ।
ਜੀ ਜੀ
ਇਹ ਇੱਕ ਮੰਤਰੀ ਦਾ ਸ਼ਹਿਰ ਆ। ਦੇਖੋ, ਅਮਨ ਅਰੋੜਾ ਜੀ ਦਾ ਸ਼ਹਿਰ ਆ ਇਹ, ਆਮ ਆਦਮੀ ਪਾਰਟੀ ਤੋਂ ਵਜ਼ੀਰ ਨੇ ਵਜ਼ਾਰਤ ਦੇ ਵਿੱਚ, ਪਰ ਉਹਨਾਂ ਦੇ ਸ਼ਹਿਰ ਦੇ ਵਿੱਚ ਸਰੇਆਮ ਇੱਥੇ ਨਸ਼ਾ ਵਿਕ ਰਿਹਾ। ਇੱਕ ਪਾਸੇ ਸਰਕਾਰ ਕਹਿ ਰਹੀ ਹੈ ਵੀ ਜੀ ਅਸੀਂ ਨਸ਼ੇ ਨੂੰ ਠੱਲ ਪਾ ਦਾਂਗੇ, ਨਸ਼ਾ ਖਤਮ ਕਰ ਦੇਵਾਂਗੇ, ਪਰ ਨਸ਼ਾ ਖਤਮ ਕਰਨ ਦੀ ਬਜਾਏ ਨਸ਼ਾ ਤਸਕਰਾਂ ਨੂੰ ਮੇਰੇ ਖਿਆਲ ਸੇਧ ਪ੍ਰਾਪਤ ਹੋ ਚੁੱਕੀ ਆ ਵੀ ਤੁਸੀਂ ਨਸ਼ਾ ਵੇਚੋ ਤੇ ਸਾਡੇ ਨਾਲ ਹਿੱਸੇਦਾਰੀਆਂ ਕਰੋ ਤੇ ਮੌਜ ਕਰੋ, ਚਾਹੇ ਕਿਸੇ ਦਾ ਚੁੱਲ੍ਹਾ ਠੰਡਾ ਹੁੰਦਾ, ਕਿਸੇ ਦਾ ਕੋਈ ਪੱਤਾ ਮਾਰਦਾ। ਹੁਣ ਤੁਸੀਂ ਦੇਖ ਰਹੇ ਹੋ ਇੱਕ ਜਿਹੜਾ ਹੁਣ ਟੇਕ ਸਿੰਘ ਦੀ ਮੌਤ ਹੋਈ ਆ, ਆਹ 10 ਮਿੰਟ ਪਹਿਲਾਂ ਹੀ ਮੌਤ ਹੋਈ ਆ, ਉਹ ਮਾਤਾ ਪਿਤਾ ਦਾ ਇਕੱਲਾ ਪੁੱਤਰ ਸੀ, ਕੜੀ ਵਰਗਾ ਨੌਜਵਾਨ ਤੁਹਾਡੇ ਸਾਹਮਣੇ ਇੱਕ ਜ਼ਹਿਰੀਲੀ ਸ਼ਰਾਬ ਦੇ ਨਾਲ ਮਾਰਿਆ ਜਾਂਦਾ। ਅਸੀਂ ਹੁਣ ਬਿਲਕੁਲ ਸਾਫ਼ ਕਹਾਂਗੇ ਵੀ ਇਹ ਇੱਕ ਸਰਕਾਰੀ ਟੇਢੇ ਢੰਗ ਨਾਲ ਕਤਲ ਨੇ। ਇੱਕ ਪੁਲਿਸ ਨੂੰ ਬੰਦਾ ਫੜਾ ਦਿੱਤਾ ਵੀ ਇਹ ਨਸ਼ਾ ਇਹ ਬੰਦਾ ਵੇਚਦਾ ਜੀ,
ਜੀ ਜੀ।
ਉਹ ਕਿਹੜਾ ਥਾਣੇਦਾਰ ਜਿਹੜਾ ਉਹਨੂੰ ਛੱਡ ਰਿਹਾ ਪਿੱਛੋਂ ਤੋਂ?
ਤਾਂ ਤੁਹਾਡਾ ਪਿੰਡ ਵੀ ਟਿੱਬੀ ਹੈ ਜਿੱਥੋਂ ਦੇ ਨੌਜਵਾਨ?
ਸਵਾਲ ਇਸ ਚੀਜ਼ ਦਾ ਪੈਦਾ ਹੋ ਗਿਆ। ਆ ਮੈਂ ਨਾਲ ਹੀ ਟਿੱਬੀ ਹੈ, ਸਾਡਾ ਪਿੰਡ ਨਾਲ ਹੀ ਹੈ, ਪਰ ਅਸੀਂ ਹੁਣ ਇਹ ਦੇਖਿਆ ਵੀ ਜਿਹੜਾ ਬੰਦਾ ਉਹਨੂੰ ਕਿਹੜਾ ਥਾਣੇਦਾਰ, ਕਿਹੜਾ ਇਸ ਚ ਕੌਣ ਛੱਡ ਰਿਹਾ ਉਸ ਬੰਦੇ ਨੂੰ ਨਸ਼ੇ ਜਿਹੜਾ ਨਸ਼ਾ ਵੇਚ ਰਿਹਾ, ਜਿਹੜਾ ਲਗਾਤਾਰ ਜ਼ਹਿਰੀਲੀ ਸ਼ਰਾਬ ਵੇਚ ਵੇਚ ਕੇ ਇੱਥੇ ਦੀਆਂ ਮੌਤਾਂ ਹੋ ਰਹੀਆਂ, ਚੁੱਲ੍ਹੇ ਠੰਡੇ ਕਰ ਰਿਹਾ, ਉਹ ਲੋਕ ਕੌਣ ਆ, ਉਹਦੇ ਪਿੱਛੇ ਕੌਣ ਆ?
ਹੂੰ ਹੂੰ। ਹੋਰ ਵੀ ਕਿੰਨੇ ਲੋਕ ਐਡਮਿਟ ਨੇ ਇੱਥੇ, ਦਾਖਲ ਨੇ?
ਸਾਡੇ 5-6 ਮੁੰਡੇ ਸੰਗਰੂਰ ਰੈਫਰ ਨੇ ਜੀ ਹਜੇ।
ਹਾਂ, ਇੱਕ ਨੂੰ ਤਾਂ ਹੁਣ ਕਰਤਾ, ਇਹ ਵੀ ਮੁੰਡਾ ਸੀਰੀਅਸ।
ਇਹ ਤੋਂ ਪਹਿਲਾਂ ਇਹ ਵੀ ਸੀਰੀਅਸ ਹੈ ਜੀ, ਉਦੋਂ ਪਹਿਲਾਂ ਨੇ 4-5 ਬੰਦੇ ਜੀ ਸਵੇਰ ਦੇ ਗਏ ਹੋਏ ਨੇ, ਉਹਨਾਂ ਦਾ ਵੀ ਹਜੇ ਕੋਈ ਅਤਾ ਪਤਾ ਹੈ
ਹਾਂ,
ਅਜੇ
ਨਹੀਂਗਾ।
ਤੇ ਹੁਣ ਇੱਥੇ ਕਿੰਨੇ ਨੇ ਅੰਦਰ ਹਸਪਤਾਲ ਦੇ ਵਿੱਚ?
ਇੱਥੋਂ ਤਾਂ ਬਾਕੀ ਤਾਂ ਡੈੱਡ ਬੋਡੀਆਂ ਨੇ ਜੀ, ਬਾਕੀ ਤਾਂ ਇਹ ਰੈਫਰ ਹੋ ਗਿਆ ਇੱਥੋਂ, ਬਾਕੀ
ਇੱਥੇ ਇਹੀ ਸੀ,
ਮੈਂ ਵੀਰ ਜੀ ਇੱਕ ਗੱਲ ਤੁਹਾਨੂੰ
ਇੱਥੇ
ਸੰਗਰੂਰ ਨੇ ਜੀ।
ਤੇ ਹੁਣ ਇੱਥੇ ਮੋਰਚਰੀ ਦੇ ਵਿੱਚ ਕਿੰਨੀਆਂ?
ਕੋਈ ਪ੍ਰਬੰਧ ਨਹੀਂ।
4 ਡੈੱਡ ਬੋਡੀਆਂ ਬਾਈ?
ਹਾਂ ਜੀ, 4 ਤੋਂ 5 ਹੋ ਸਕਦੇ ਨੇ, ਪਤਾ ਕਰ ਲਓ ਤੁਸੀਂ ਕਿੰਨੀਆਂ ਨੇ,
ਹਾਂ
ਹੁਣ ਵੀਰ ਜੀ ਗੱਲ ਇੱਥੇ ਆ ਗਈ ਵੀ ਤੁਸੀਂ ਮੰਨ ਲਓ ਉਹ ਬੰਦਾ ਜਿਹੜਾ ਸ਼ਰਾਬ ਵੇਚ ਰਿਹਾ,
ਹਜੇ ਕੋਈ ਪੱਕਾ ਪਤਾ ਨਹੀਂ।
ਜੀ
ਇੱਕ 'ਚ 12 ਸ਼ਰਾਬ ਦੀਆਂ ਮੇਰੇ ਖਿਆਲ ਹੁੰਦੀਆਂ ਬੋਤਲਾਂ ਹੁੰਦੀਆਂ ਨੇ, ਜੇ ਉਹਨੇ ਮੰਨ ਲਓ 10 ਪੇਟੀਆਂ ਵੇਚਤੀਆਂ, 120 ਦੇ ਕਰੀਬ ਹੋ ਚਲੀਆਂ ਗਏ, ਜੇ ਉਹ ਦੋ ਬੰਦੇ ਪੀਂਦੇ ਨੇ ਤਾਂ ਕਿੰਨੀਆਂ ਮੌਤਾਂ ਹੋ ਸਕਦੀਆਂ ਨੇ?
ਜੀ।
ਸਾਨੂੰ ਇਸ ਗੱਲ ਦਾ ਮੈਂ ਕਿ ਬੜਾ ਸ਼ੱਕ ਆ ਵੀ ਲੋਕ ਜਿਹੜੇ ਦੱਸ ਨਹੀਂ ਰਹੇ ਕਿਤੇ ਘਰਾਂ ਦੇ ਵਿੱਚ ਮੌਤਾਂ ਨਾ ਹੋਈ ਜਾਣ।
ਹੂੰ ਜੀ
ਸਾਨੂੰ ਜੋ ਮੇਨ ਡਰ ਹੁਣ ਇਸ ਚੀਜ਼ ਦਾ ਪੈਦਾ ਹੋ ਚੁੱਕਿਆ ਵੀ ਜਿਹੜੇ ਉਹ ਸ਼ਰਾਬ ਵੇਚਣ ਵਾਲਾ ਵੇਚ ਗਏ, ਪਰ ਹੁਣ ਜਿਹੜੇ ਵੀ ਘਰਾਂ ਦੇ ਵਿੱਚ ਉਹ ਲੋਕਾਂ ਨੇ ਦਾਰੂ ਪੀਤੀ ਆ, ਗਰੀਬ ਲੋਕਾਂ ਨੇ, ਦੇਖੋ ਮਹਿੰਗੀ ਦਾਰੂ ਤਾਂ ਅਮੀਰ ਲੋਕ ਪੀਂਦੇ ਨੇ, ਇਹ ਦਾਰੂ ਗਰੀਬ ਲੋਕ ਹੀ ਜਾਂਦੇ ਨੇ। ਅਗਲਾ ਕਹਿੰਦਾ ਮੈਨੂੰ ਸਸਤੀ ਆ, 150-200 ਦੀ ਬੋਤਲ ਵੇਚਦੇ ਹੋਣਗੇ ਮੇਰੇ ਖਿਆਲ ਜੀ। ਪਰ ਸ਼ਰਾਬ ਦੇ ਵਿੱਚ ਨਕਲੀ ਮਤਲਬ ਜ਼ਹਿਰ ਵੇਚਣਾ ਤਾਂ ਇੱਕ ਸਰਕਾਰੀ ਕਤਲ ਮੰਨਿਆ ਜਾਊਗਾ, ਮਤਲਬ ਕਿ ਅਸੀਂ ਮੰਨਦੇ ਹਾਂ ਵੀ ਇਹ ਸਰਕਾਰੀ ਤੌਰ ਤੇ ਕਤਲ ਇਹ।
ਹੂੰ।
ਜਿਹੜੀਆਂ ਸਰਕਾਰਾਂ ਕਹਿੰਦੀਆਂ ਨੇ ਕਿ ਮੈਂ ਸਿੱਧਾ ਹੁਣ ਅਮਨ ਜੀ ਦਾ ਅਸੀਂ ਨੋ ਲਵਾਂਗੇ ਵੀ ਇੱਥੇ ਦੇ ਸਾਡੇ ਉਹ ਮੰਤਰੀ ਨੇ ਕਿ ਉਹ ਇਸ ਗੱਲ ਦੇ ਲਈ ਉਹ ਕੀ ਕਰਦੇ ਨੇ। ਹੁਣ ਇਹ ਉਹ ਜਿਹੜੇ ਲੋਕਾਂ ਦੇ ਨੌਜਵਾਨ ਪੁੱਤ ਮਰ ਗਏ, ਗਰੀਬ ਲੋਕਾਂ ਦੇ ਚੁੱਲ੍ਹੇ ਠੰਡੇ ਹੋ ਗਏ, ਜਿਨ੍ਹਾਂ ਦੇ ਪਿੱਛੇ ਕੋਈ ਕਮਾਉਣਾ ਵਾਲਾ ਨਹੀਂ ਰਿਹਾ, ਉਹਨਾਂ ਦੇ ਲਈ ਸਾਡੇ ਮੰਤਰੀ ਸਾਹਿਬ ਜੀ ਹੁਣ ਕੀ ਕਰਦੇ ਨੇ? ਜਦੋਂ ਕੋਈ ਸਾਡਾ ਕਿਸਾਨ ਭਰਾ ਗੁਜ਼ਰ ਜਾਂਦਾ, ਮੌਤ ਹੋ ਜਾਂਦੀ ਆ, ਤਾਂ ਉਹਨੂੰ 10-10 ਲੱਖ ਰੁਪਇਆ ਦਿੰਦੀ ਆ ਸਰਕਾਰ, ਨੌਕਰੀਆਂ ਵੀ ਦਿੰਦੀ ਆ ਉਹਦੇ ਪਰਿਵਾਰਾਂ। ਚਲੋ ਚੰਗੀ ਗੱਲ ਆ, ਕਿਸੇ ਦੀ ਮਦਦ ਕਰਨਾ ਚੰਗੀ ਗੱਲ ਆ, ਪਰ ਇਹ ਨਾ ਤਾਂ ਕਿਸਾਨ ਨੇ ਜੀ, ਨਾ ਇਹ ਕੋਈ ਧਨਾੜ ਲੋਕ ਨੇ ਜੀ, ਇਹ ਸਾਡੇ ਗਰੀਬ ਲੋਕ ਨੇ, ਗਰੀਬ ਬਸਤੀ ਆ ਜੀ। ਕਿ ਇੱਥੇ ਵੀ 10-10 ਲੱਖ ਰੁਪਇਆ ਸਰਕਾਰ ਦਊਗੀ ਜੀ? ਕਿ ਇੱਥੇ ਵੀ ਕਿਸੇ ਉਸ ਪਰਿਵਾਰ ਦੇ ਮਜ਼ਦੂਰ ਦੇ ਬੱਚੇ ਨੂੰ ਕੋਈ ਨੌਕਰੀ ਦਊ ਸਰਕਾਰ ਇੱਥੇ?
ਤੁਹਾਡਾ ਪਿੰਡ ਵੀ ਬਾਈ ਟਿੱਬੀ ਆ?
ਨਾ ਜੀ ਨਾ।
ਹਾਂ, ਤੁਹਾਡਾ ਪਿੰਡ ਕਿਹੜਾ ਜੀ?
ਸਾਡਾ ਪਿੰਡ ਗੰਨੂ ਆ ਜੀ।
ਜੀ, ਕਿਵੇਂ ਜੀ ਇਹ ਸ਼ਰਾਬ ਦਾ ਇੱਥੇ ਚੱਲ ਰਿਹਾ, ਨਸ਼ੇ ਦਾ ਕਿਵੇਂ ਹੈ ਜੀ ਸੁਨਾਮ ਚ?
ਇਹਦਾ ਸਾਰੀ ਚੱਲ ਰਿਹਾ ਗੇਟ ਜੀ, 2 ਨੰਬਰ ਸ਼ਰਾਬ ਦਾ ਪਿੰਡੀ ਪਿੰਡੀ ਚੱਲ ਰਿਹਾ, ਸਰਕਾਰ ਰੋਕ ਨਹੀਂ ਰਹੀ ਤਾਂ ਹਰੇਕ ਪਿੰਡੀ ਚੱਲ ਰਿਹਾ ਇਹ।
ਸਾਰੇ ਪਿੰਡਾਂ ਦੇ ਵਿੱਚ?
ਸਾਰੇ ਪਿੰਡਾਂ 'ਚ, ਕਿਤੇ ਮਰਜ਼ੀ ਵਗ ਜਾਓ।
ਸਰਕਾਰ ਤਾਂ ਕਹਿੰਦੀ ਨਸ਼ਾ ਖਤਮ ਕਰਤਾ ਸੀ।
ਨਹੀਂ ਕੀਤਾ, ਸਮਾਂ ਜ਼ਿਆਦਾ ਹੋ ਗਿਆ, ਨਸ਼ਾ ਵੱਧ ਹੋ ਗਿਆ ਪਹਿਲਾਂ ਸਰਕਾਰ ਨੂੰ, ਘਟਿਆ ਨਹੀਂ ਹੈਗਾ ਜੀ।
ਜੀ। ਤੁਹਾਡਾ ਪਿੰਡ ਕਿਹੜਾ ਜੀ?
ਇਹ ਮੇਰਾ ਸੁਨਾਮ ਹੈ, ਰਵਿਦਾਸਪੁਰੇ ਟਿੱਬੀ ਨਾਲ ਵੀ ਮੇਰਾ ਸੰਬੰਧ ਆ।
ਜੀ।
ਤੇ ਇਹ ਜਿਹੜਾ ਨਸ਼ਾ ਨਾ, ਇਹ ਇੱਕ ਸਿਸਟਮ ਦੇ ਤਹਿਤ ਚਲਾਇਆ ਹੋਇਆ, ਇਸ ਕਰਕੇ ਬੰਦ ਨਹੀਂ ਹੋ ਸਕਦਾ।
ਜੀ।
ਪ੍ਰਸ਼ਾਸਨ ਵੀ ਜਾਂ ਪੁਲਿਸ ਮਹਿਕਮਾ ਲਾ ਲਓ, SHO ਲਾ ਲਓ, ਡਿਪਟੀ ਲਾ ਲਓ, ਜਦੋਂ ਉਹਨਾਂ ਨੂੰ ਉੱਪਰੋਂ ਦਬਾਅ ਪੈ ਗਿਆ, ਉਹ ਕਿਵੇਂ ਬੰਦ ਕਰਨਗੇ? ਦੱਸੋ ਮੈਨੂੰ ਕਿਵੇਂ ਕਰਨਗੇ? ਇਸ ਕਰਕੇ ਜੇ ਬਾਦਲ ਮਾੜਾ ਸੀ, ਕੈਪਟਨ ਮਾੜਾ ਸੀ, ਤਾਂ ਅਸੀਂ ਭਗਵੰਤ ਮਾਨ ਨੂੰ ਲਿਆਂਦਾ। ਤੇ ਜੇ ਹੁਣ ਭਗਵੰਤ ਮਾਨ ਕਹੀ ਜਾਵੇ ਉਹ ਮਾੜੇ ਸੀ, ਮਾੜੇ ਸੀ, ਜੇ ਉਹ ਮਾੜੇ ਸੀ ਤਾਂ ਹੀ ਤੈਨੂੰ ਲੈ ਕੇ ਆਏ ਸੀ, ਤੂੰ ਚੰਗਾ ਬਣ, ਤੂੰ ਬੰਦ ਕਰ ਇਹਨੂੰ ਨਸ਼ੇ ਨੂੰ। ਤੂੰ ਤਾਂ ਆਪ ਇਹਨਾਂ ਨਾਲ ਸਾਂਝ ਪਾ ਕੇ ਬਹਿ ਗਿਆ ਨਸ਼ੇ ਵਾਲਿਆਂ ਨਾਲ, ਕਿਉਂਕਿ ਨਸ਼ਾ ਤਾਂ ਉਹ ਤੋਂ ਵੱਧ ਵਿਕ ਰਿਹਾ। ਨਸ਼ੇ ਵਾਲੇ ਫੜਾਏ ਵੀ ਬਥੇਰੇ ਨੇ, ਪਰ ਉਹਨਾਂ ਨੂੰ ਹੱਥ ਨੇ ਛੱਡ ਦਿੰਦੇ ਆ, ਫੜਾਉਣ ਦਾ ਕੋਈ ਫਾਇਦਾ ਨਹੀਂ। ਇਸ ਕਰਕੇ ਕੋਈ ਰੰਜਿਸ਼ ਨਹੀਂ ਪਾਉਣਾ ਚਾਹੁੰਦਾ। ਨਸ਼ਾ ਤਾਂ ਉਹ ਤੋਂ ਵੱਧ ਹੀ ਵਿਕ ਰਿਹਾ, ਘੱਟ ਨਹੀਂ ਵਿਕ ਰਿਹਾ। ਤੇ ਬਾਕੀ ਜਿਹੜਾ ਹਸਪਤਾਲ ਦਾ ਤੁਸੀਂ ਪ੍ਰਬੰਧ ਦੇਖ ਹੀ ਰਹੇ ਹੋ ਵੀ ਇੱਥੇ ਕਿੰਨੇ ਕੁ ਡਾਕਟਰਾਂ ਦੀ ਸੇਵਾ ਸੰਭਾਲ ਆ, ਕਿੰਨਾ ਕੁ ਇੱਥੇ ਮਤਲਬ ਪ੍ਰਬੰਧ ਆ ਮਰੀਜ਼ਾਂ ਨੂੰ ਸਾਂਭਣ ਦਾ, ਉਹ ਤੁਹਾਡੇ ਸਾਹਮਣੇ ਆ। ਮੰਤਰੀ ਦਾ ਇਹ ਸ਼ਹਿਰ ਹੋਵੇ, ਪੁਰਾਣਾ ਹਸਪੀਟਲ ਹੋਵੇ, ਬਹੁਤ ਪੁਰਾਣਾ, ਕਿਸੇ ਟਾਈਮ ਇਹ ਜ਼ਿਲ੍ਹੇ ਦਾ ਹਸਪੀਟਲ ਸੀ, ਅੱਜ ਚਲੋ ਤਹਿਸੀਲ ਦਾ ਲਾ ਲਓ, ਤੇ ਇੱਥੇ ਹਾਲਾਤ ਇੱਕ ਮਰੀਜ਼ ਨੂੰ ਨਹੀਂ ਸਾਂਭ ਸਕਦੇ।
ਤੇ ਤੁਹਾਡੇ ਇੱਥੇ ਜਿਹੜੇ ਵਿਧਾਇਕ ਨੇ ਅਮਨ ਅਰੋੜਾ ਜੀ, ਉਹਨਾਂ ਦਾ ਕੋਈ ਬਿਆਨ ਬਿਊਨ ਆਇਆ ਕੋਈ ਅਖਬਾਰਾਂ 'ਚ ਅੱਜ ਛਪੀ?
ਹਜੇ ਕੋਈ ਬਿਆਨ ਨਹੀਂ ਆਇਆ ਜੀ। ਬਿਆਨ ਉਹਨਾਂ ਦਾ ਤਾਂ ਉਹ ਉਦੋਂ ਆਉਣਗੇ ਜਦੋਂ ਵੋਟਾਂ ਲੈਣੀਆਂ ਨੇ। ਜਦੋਂ ਹੁਣ ਵੋਟਾਂ ਨਹੀਂ ਲੈਣੀਆਂ, ਇਹ ਮਜ਼ਦੂਰ ਲੋਕ ਨੇ, ਮਜ਼ਦੂਰਾਂ ਦੇ ਕੋਲੇ ਕਿਸੇ ਨੇ ਨਹੀਂ ਆਉਣਾ ਹੁੰਦਾ। ਉਹ ਤਾਂ ਮਤਲਬ ਨੂੰ ਆਉਣਾ ਹੁੰਦਾ। ਮਜ਼ਦੂਰਾਂ ਦੇ ਨਾਲ ਤਾਂ ਮਜ਼ਦੂਰ ਹੀ ਖੜੂਗਾ, ਮਜ਼ਦੂਰ ਦੇ ਨਾਲ ਤਾਂ ਮਜ਼ਦੂਰ ਹੀ ਖੜੂਗਾ।
ਬਾਈ ਜੀ, ਤੁਸੀਂ ਪਰਿਵਾਰਕ ਮੈਂਬਰ ਹੋ?
ਹਾਂ ਜੀ, ਮੈਂ ਮਾਮਾ ਜੀ।
ਕਿੰਨੇ ਜਿਹੜੇ ਨੌਜਵਾਨ ਦੀ ਡੈਥ ਹੋਈ ਹੈ ਜਿਹਦੀ ਲਾਸ਼ ਹੁਣ ਲੈ ਕੇ ਆਏ?
ਹਾਂ ਜੀ, ਉਹਦਾ ਮਾਮਾ ਜੀ। ਹਾਂ ਜੀ, ਲਾਸ਼ ਲੈ ਕੇ ਆਇਆ, ਜਿਹੜਾ ਮੇਰਾ ਭਾਣਜਾ ਹੈ।
ਇਹ ਕੀ ਨਾਮ ਜੀ ਉਹਨਾਂ ਦਾ?
ਇਹਦਾ ਦਰਸ਼ਨ ਸਿੰਘ ਹੈ ਜੀ।
ਦਰਸ਼ਨ ਸਿੰਘ।
ਦਰਸ਼ਨ ਸਿੰਘ ਨਾਮ ਹੈ ਜੀ ਇਹਦਾ।
ਹਾਂਜੀ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਕੀ ਚਾਹੁੰਦੇ ਆ ਜੀ, ਇਹਦਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਚਾਹੀਦੀ ਆ, ਉਹਨਾਂ ਨੂੰ ਚਾਹੀਦਾ ਵੀ ਜਿਹੜੇ ਨੌਜਵਾਨ ਬੱਚੇ ਮਰਨ ਲੱਗ ਰਹੇ ਨੇਗੇ, ਹੈਂ, ਜਾਂ ਜ਼ਹਿਰੀਲੀ ਦਾਰੂ ਵੇਚਦੇ ਨੇਗੇ, ਉਹ ਇਹ ਆਪ ਬਕਿਆਂਦੇ ਨੇ, ਕੀ ਪਤਾ ਕੀ ਕੀ ਹੁੰਦਾ ਹੈਗਾ।
ਹਾਂ।
ਸ਼ਰਾਬ ਨਾਲੇ ਮੁੰਡੇ ਮਰਦੇ ਨੇ।
ਜੀ।
ਜੇ ਇਹਨਾਂ ਤੇ ਪਾਬੰਦੀ ਲੱਗੇ ਤਾਂ ਕਿਉਂ ਬੱਚੇ ਮਰਨ?
ਹਾਂ, ਕਦੋਂ ਦਾ ਬਿਮਾਰ ਸੀ ਤੁਹਾਡਾ ਭਾਂਜਾ?
ਅੱਜੇ ਹੋਇਆ ਜੀ, ਅੱਜੇ ਹੋਇਆ ਜੀ।
ਅੱਜ ਹੀ ਹੋਇਆ। ਤੇ ਕਦੋਂ ਦਾਰੂ ਪੀਤੀ ਸੀ ਉਹਨੇ?
ਇਹਨੇ ਰਾਤ ਪੀਤੀ ਹੈ, ਪੇਗਪੁਰ ਰਾਤ ਲਿਆ, ਤੜਕੇ ਉੱਠ ਕੇ ਫੇਰ ਪੇਗ ਲਾ ਲਿਆ ਕਦੇ।
ਹੂੰ
ਉਹ ਤੋਂ ਬਾਅਦ ਡੱਡਾ,
ਹੂੰ ਜੀ।
ਉਹ ਤੋਂ ਬਾਅਦ ਖਤਮ ਹੋ ਗਿਆ। ਤਾਂ ਕਿ ਲਿਆਂਦਾ ਇਹਨਾਂ ਨੇ,
ਹੂੰ
ਉੱਧਰ ਲੈ ਗਏ ਹਸਪਤਾਲ 'ਚ।
ਹੂੰ
ਉੱਧਰ ਜਾ ਕੇ ਉਹਨਾਂ ਨੇ ਵਿਚਾਰਿਆਂ ਮਿਹਨਤ ਬਥੇਰੀ 2 ਘੰਟਾ 2 ਘੰਟੇ ਕਰੀ। ਉਹ ਤੋਂ ਬਾਅਦ ਉਹਨਾਂ ਨੇ ਵੀ ਜਵਾਬ ਦਿੱਤਾ ਵੀ ਤੈਨੂੰ ਲੈ ਜਾਓ, ਹੁਣ ਖਤਮ ਹੈ।
ਜੀ। ਤੁਹਾਡਾ ਕੀ ਕਹਿਣਾ ਬਾਈ ਤੁਸੀਂ?
ਫਿਰ ਜੀ ਅਸੀਂ ਤਾਂ ਇਹੀ ਕਹਿੰਦੇ ਆ ਹੱਥ ਬੰਨ੍ਹ ਕੇ, ਸਾਡੇ ਇਹਦਾ ਉਹ ਹੋਵੇ, ਸਾਡੇ ਬਹੁਤ ਉਹ ਹੋ ਗਏ। ਅਸੀਂ ਬਹੁਤ ਚਿਰ ਤੋਂ ਇਹਨਾਂ ਨੂੰ ਕਹਿੰਦੇ ਆ ਵੀ ਭਾਈ ਤੁਸੀਂ ਉਹ ਕਰੋ, ਕੋਈ ਨਹੀਂ ਸਾਡੀ ਸੁਣਦਾ ਜੀ।
ਹੂੰ ਤੁਸੀਂ ਲੰਮੇ ਸਮੇਂ ਤੋਂ ਚੱਲ ਰਿਹਾ ਨਸ਼ੇ ਵਾਲਾ ਕੰਮ?
ਹਾਂ ਜੀ, ਮੈਨੂੰ 40 ਸਾਲ ਹੋ ਗਏ ਉੱਥੇ ਪਿੰਡ 'ਚ ਰਹਿੰਦੇ ਨੂੰ, ਪਿੰਡ ਦੇ ਨਾਲ ਹੀ ਮੇਰਾ ਡੇਰਾ।
ਹੂੰ ਹਾਂ।
ਮੈਂ ਇਹੀ ਇਹ ਕਰਦੇ ਹਾਂ, ਅਸੀਂ ਫੜਾਣੇ ਆ, ਦੂਜਾ ਛਡਾਉਣ ਨੂੰ ਪਹਿਲਾਂ ਤਿਆਰ ਹੁੰਦੇ ਆ ਜੀ।
ਅੱਛਾ, ਪਿੰਡ ਦੇ ਵਿੱਚੋਂ ਲੋਕਾਂ ਨੂੰ ਫੜਾਇਆ ਵੀ ਆ?
ਫਿਰ ਪਿੰਡ ਦੇ ਵਿੱਚ ਨੂੰ ਇਹੋ ਜਿਹੇ ਨੂੰ ਇਹ ਕਰਿਆ, ਇਹ ਸਵੇਰੇ ਇਹਨੇ ਆਪੇ ਕਿਹਾ ਜੀ, ਕਹਿੰਦਾ ਮੈਂ ਲਾ ਲਓ ਜੋਰ, ਮੈਂ ਤਾਂ ਵੇਚੂੰਗਾ ਜੀ।
ਇਹ ਰਾਤ ਫੜਾਇਆ ਹੋਣਾ,
ਹੂੰ।
ਰਾਤ ਫੜਾਈ, ਸਵੇਰੇ ਰਾਤ ਬੋਤਲ ਲਿਆ ਕੇ ਫੜਾਈ ਆ, ਇਹ ਸਵੇਰੇ ਛੱਡਤਾ ਜੀ।
ਸਵੇਰੇ ਛੱਡਤੇ ਹੋਣਾ।
ਅੱਛਾ, ਜਿਹੜੇ ਬੰਦੇ ਨੇ ਇਹ ਦਾਰੂ ਵੇਚੀ, ਸਪਲਾਈ ਕੀਤੀ।
ਹਾਂ ਜੀ, ਸਵੇਰੇ ਉਹਨੇ ਕਿਹਾ ਜੀ, ਗੰਡਾਸੀ ਚੱਕ ਕੇ ਲਿਆਇਆ, ਕਹਿੰਦਾ ਜੀ ਤੁਸੀਂ ਕਰ ਲਓ, ਮੈਂ ਤਾਂ ਵੇਚੂੰਗਾ।
ਹੂੰ।
ਦੱਸੋ ਜੀ, ਉਹ ਵੀ ਕਿਸੇ ਉਸ ਤੇ ਹੀ ਕਹਿ ਰਿਹਾ, ਜੇ ਉਹਨੂੰ ਪਿੱਛੇ ਕਿਸੇ ਦਾ ਹੱਥ ਆ ਤਾਂ ਹੀ ਕਹਿ ਰਿਹਾ ਕੋਈ।
ਉਹ ਬੰਦਾ ਵੀ ਤੁਹਾਡੇ ਪਿੰਡ ਦਾ, ਟਿੱਬੀ ਦਾ, ਇਹ ਜਿਹੜਾ ਵੇਚਦਾ?
ਕਿਹੜਾ ਜੀ? ਨਾ ਜੀ, ਇਹ ਵੇਚਦਾ ਇਹ ਟਹਿਆਂ ਦਾ, ਟਹਿਆਂ ਦਾ।
ਹਾਂਜੀ।
ਇੱਧਰ ਆਈ ਆ ਪੁਲੀ ਤੇ ਨੇ।
ਇਹ ਪੁਲਿਸ ਤੇ ਆ ਟਹਿਆਂ ਬਾਹਰਲੇ ਜੀ,
ਹਾਂ ਜੀ, ਇਹ ਪਿੰਡ ਚੋਂ ਨਹੀਂ ਇਹ ਕੰਮ ਕਰਦਾ ਕੋਈ ਜੀ।
ਅੱਛਾ, ਬਾਹਰਲੇ ਨੇ।
ਬਾਹਰਲੇ।
ਪਿੰਡ ਵਾਲਾ ਪਿੰਡ ਦਾ ਕੋਈ ਬੰਦਾ ਕੰਮ ਨਹੀਂ ਕਰਦਾ ਜੀ।
ਇਹ ਪਿੰਡ ਦੇ ਇੰਨੇ ਪ੍ਰੇਮੀ ਬੰਦੇ ਸੀ, ਕਦੇ ਪਿੰਡ ਦਾ ਬੰਦਾ ਦਾਰੂ ਨਹੀਂ ਪੀਂਦਾ ਸੀ। ਹੁਣ ਇਹ ਆਲੇ ਦੁਆਲੇ ਵੱਸ ਗਏ, ਹੁਣ ਕਿਸੇ ਦਾ ਪਤਾ ਨਹੀਂ ਲੱਗਦਾ ਜੀ।
ਹੂੰ। ਜੀ ਜੀ, ਹਾਂਜੀ, ਹਾਂ ਬਾਈ, ਕੀ ਕਹਿਣਾ?
ਜਿਹੜਾ ਬਾਈ ਜੀ ਇਹ ਟਿਹਾਂ ਵਾਲੀ ਗੱਲ ਬਾਈ ਕਹਿ ਰਹੇ ਨੇ, ਜਿਹੜਾ ਦਰਸ਼ਨ ਸਿੰਘ ਮਰਿਆ ਉਹ ਮੇਰਾ ਡਰਾਈਵਰ ਸੀ।
ਜੀ
ਸਵੇਰੇ ਮੇਰੇ ਕੋਲ ਉਹਦਾ ਫੋਨ ਆਇਆ 7 ਵਜੇ ਡਰਾਈਵਰ ਦਾ, ਮੇਰੇ ਕੋਲ ਰਿਕਾਰਡਿੰਗ ਵੀ ਪਈ ਆ ਉਹਦੀ।
ਜੀ। ਹੂੰ ਜੀ।
ਉਹ ਕਹਿੰਦਾ ਬਾਈ ਮੈਂ ਗੱਡੀ ਲਵੇ ਜਾਵਾਂ, ਮੈਂ ਕਿਹਾ ਜਾ।
ਹੂੰ
ਉਦੋਂ ਬਾਅਦ ਕਹਿੰਦਾ ਬਾਈ ਮੈਨੂੰ ਚੱਕਰ ਆ ਰਹੇ ਨੇ ਵੀ ਮੈਂ ਨਹੀਂ ਜਾਂਦਾ, ਵੀ ਗੱਡੀ ਲਵੇ ਤੁਸੀਂ ਵਗ ਜਾਓ।
ਹੂੰ ਜੀ।
ਉਹਦੀ ਰਿਕਾਰਡਿੰਗ ਆ ਦਰਸ਼ਨ ਸਿੰਘ ਦੀ ਬਕਾਇਦਾ ਮੇਰੇ ਕੋਲ।
ਉਹ ਕਿਹੜੀ ਗੱਡੀ ਚਲਾਉਂਦਾ ਹੈਗਾ?
10 ਚੱਕੀ ਗੱਡੀ ਟਰਾਲਾ ਚਲਾਉਂਦਾ ਸੀ।
ਟਰਾਲਾ, ਟਰੱਕ ਡਰਾਈਵਰ ਸੀ ਜੀ।
ਹਾਂ, ਮੈਂ ਤੁਹਾਨੂੰ ਸੁਣਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਗੱਲ ਦੱਸੋ।
ਹਾਂ, ਉਹ ਕਹਿੰਦਾ ਵੀ ਬਾਈ ਮੈਂ ਨਹੀਂ ਜਾ ਸਕਦਾ, ਮੈਨੂੰ ਚੱਕਰ ਆ ਰਹੇ ਨੇ, ਵੀ ਮੈਂ ਢਹਿਆਂ ਤੋਂ ਲਿਆ ਕੇ ਦਾਰੂ ਪੀ ਗਿਆ।
ਅੱਛਾ, ਹਾਂ ਹਾਂ ਹਾਂ।
ਉਹਨੇ ਵੀ ਸਵੇਰੇ ਇਹੀ ਗੱਲ ਕਹੀ ਹੈ। ਉਦੋਂ ਬਾਅਦ ਹੁਣ ਮੈਂ ਕਿਹਾ ਚੱਲ ਤੇਰੀ ਗੱਡੀ ਲੈ ਕੇ ਮੈਂ ਲਿਆਉਣਾ, ਤੂੰ ਰਹਿਣ ਦੇ ਵੀ ਤੂੰ ਦਵਾਈ ਲੈ ਲੈ।
ਹੂੰ ਜੀ।
ਉਦੋਂ ਬਾਅਦ ਜੀ ਹੁਣ ਜਦੋਂ ਮੈਂ ਆਇਆ ਮੈਨੂੰ ਪਤਾ ਲੱਗਾ ਕਹਿੰਦਾ ਦਰਸ਼ਨ ਸਿੰਘ ਪੂਰਾ ਹੋ ਗਿਆ।
ਹੂੰ, ਬਾਈ ਨਹੀਂ ਗੱਲ ਹੋਈ ਆ।
ਬਸ ਸਵੇਰੇ ਮੇਰੀ ਉਹਦੇ ਨਾਲ 2 ਵਾਰੀ ਗੱਲ ਹੋਈ ਹੈ, ਮੇਰੇ ਕੋਲ ਬਕਾਇਦਾ ਰਿਕਾਰਡਿੰਗ ਹੈ।
ਇਹ 2 ਨੰਬਰ ਦੀ ਦਾਰੂ ਆ ਜਾਂ ਜਿਹੜਾ ਇਹ ਕੁਛ ਸਾਰਾ ਚੱਲ ਰਿਹਾ ਇਹ?
ਆਨਲਾਈਨ ਸਪਲਾਈ ਵਾਲਾ ਕੰਮ ਹੋ ਰਿਹਾ ਜੀ।
ਇਹ ਤਾਂ ਜੀ
ਹਾਂਜੀ।
ਜਿਵੇਂ ਡਰਾਈਵਰ ਫੋਨ ਕਰਦੇ ਆ, ਉੱਥੇ ਜਾ ਕੇ ਫੜਾ ਕੇ ਆਉਂਦੇ ਆ ਜੀ।
ਹਰੇਕ ਪਿੰਡ ਪਿੰਡ ਕੰਮ ਹੋਇਆ ਪਿਆ, ਫੜਾ ਕੇ ਆਉਂਦੇ ਨੇ
ਅੱਛਾ।
ਚਲੋ ਅਸੀਂ ਤਾਂ ਪੀਂਦੇ ਨਹੀਂ, ਸਾਡੇ ਲਵੇ ਕੰਟੈਕਟ ਹੋਣ, ਪਰ ਅਸੀਂ ਡਰਾਈਵਰਾਂ ਨੂੰ ਦੇਖਦੇ ਹਾਂ ਜਦੋਂ ਜਾਂਦੇ ਹਾਂ, ਸਾਡੇ ਕੋਲ ਵੀ, ਅਸੀਂ ਵੀ ਟਰਾਂਸਪੋਰਟਰ ਹਾਂ।
ਹਾਂ ਹਾਂ।
ਸ਼ਾਮ ਨੂੰ ਫੋਨ ਕਰਦੇ ਆ, ਦੋ ਬੋਤਲਾਂ ਤਿੰਨ ਬੋਤਲਾਂ ਪਹੁੰਚਾ ਕੇ ਪੈਸੇ ਲੈ ਕੇ ਫੇਰ ਮੁੜਦੇ ਆ।
ਪਹੁੰਚਾ ਕੇ ਆਉਂਦੇ ਨੇ।
ਹੂੰ
ਮੌਕੇ ਤੇ ਪਹੁੰਚਾਉਂਦੇ ਆ, ਰਾਤ ਦੇ 11 ਵਜੇ ਤੱਕ ਸਪਲਾਈ ਕਰਦੇ ਆ।
ਹੂੰ।
ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਜੀ
ਤਾਂ ਹੀ ਹਰੇਕ
ਇਹ ਕੋਈ ਪਤਾ ਨਹੀਂ ਕਿੱਥੋਂ ਆ ਰਹੀ ਹੈ, ਕਿੱਥੋਂ।
ਕਿੱਥੋਂ ਆਉਂਦਾ, ਕੌਣ ਹੈ, ਕੋਈ ਸਿਸਟਮ।
ਨਹੀਂ ਕੋਈ ਪਤਾ ਨਹੀਂ। ਉਹ ਢਹਿਆਂ ਦੀ ਜਿਹੜੇ ਹੁਣ ਉਹ ਕਹਿ ਰਿਹਾ ਜੀ, ਉਹਨੇ ਵੀ ਮੈਨੂੰ ਰਿਕਾਰਡਿੰਗ 'ਚ ਇਹੀ ਗੱਲ ਮੇਰੇ ਲਈ ਵੀ ਬਕਾਇਦਾ ਹੈਗੀ ਹੈ ਜੀ ਰਿਕਾਰਡਿੰਗ, ਤੁਸੀਂ ਲੈ ਸਕਦੇ ਹੋ।
ਹਾਂ ਹਾਂ ਜੀ।
ਉਹਨੇ ਇਹੀ ਗੱਲ ਕਹੀ ਹੈ, ਕਹਿੰਦਾ ਬਾਈ ਮੈਂ ਢਹਿਆਂ ਤੋਂ ਦਾਰੂ ਲਿਆਇਆ ਸੀ, ਮੈਂ ਪੀ ਲਈ, ਨਾਲੇ ਪੀ ਬਹੁਤ ਥੋੜ੍ਹੀ ਹੈ, ਵੀ ਮੈਨੂੰ ਚੱਕਰ ਆ ਰਹੇ ਨੇ, ਮੈਨੂੰ ਦਿਖ ਨਹੀਂ ਰਿਹਾ, ਤੂੰ ਆਪਣੀ ਗੱਡੀ ਆਪ ਲੈ ਕੇ ਆ ਜਾ ਕੇ।
ਹਾਂ ਜੀ। ਅੱਛਾ, ਇਹ ਸਵੇਰੇ ਕਿੰਨੇ ਵਜੇ ਦੀ ਗੱਲ ਹੋਊ?
ਹਾਂ, ਜਦੋਂ ਹੁਣ ਮੈਂ ਗੱਡੀ ਸਵੇਰੇ 7 ਵਜੇ ਦੀ ਗੱਲ ਹੈ ਜੀ, ਸਵੇਰੇ 7 ਵਜੇ ਦੀ।
7 ਵਜੇ ਦੀ ਗੱਲ ਆ, ਹੁਣ 3:30 ਆ ਮੌਤ ਹੋ ਗਈ।
ਹਾਂ, ਜਦੋਂ ਮੈਂ ਹੁਣ ਗੱਡੀ ਖਾਲੀ ਕਰਕੇ ਆਇਆ ਉਹਦੀ, ਆ ਕੇ ਮੈਨੂੰ ਪਤਾ ਲੱਗਾ ਕਹਿੰਦੇ ਦਰਸ਼ਨ ਸਿੰਘ ਮਰ ਗਿਆ।
ਵੀ ਹਾਲਾਤ ਦੇਖ ਲਓ। ਕੱਲ ਉਹ ਆਪਦੀ ਗੱਡੀ ਕੱਲ ਆਪ ਖਾਲੀ ਕਰਕੇ ਆਇਆ, ਲਾ ਲਓ ਸਾਹਿਬ ਤੁਸੀਂ।
ਬੋਤਲ ਜਿਹੜਾ ਬੰਦਾ ਵੇਚਦਾ ਹੀ ਉੱਥੋਂ ਬੰਦ ਬੋਤਲ ਫੜੀ ਆ ਸਾਨੇ ਸੀਲ ਚ ਤੋਂ ਨਾਲੇ ਚੋਂ ਕੱਢੀ ਆ ਆਪ, ਜੁੱਤੀਆਂ ਕੱਢ ਗਈ। ਫਿਰ ਅੱਧੀ ਬੋਤਲ ਹੋਰ ਫੜੀ ਆਈ, ਉਹ ਚੱਕ ਕੇ ਪੁਲਿਸ ਵਾਲਿਆਂ ਕੋਲੇ ਆ ਬੈਗ 'ਚ ਪਈ।
ਉਹਦੀ ਤਸਵੀਰ ਆਈ ਆ।
ਹਾਂਜੀ, ਉਹ ਬੋਤਲ।
ਸੋ ਇਹ ਵੱਡਾ ਆਪਾਂ ਕਹਿ ਦਈਏ ਵੀ ਸਰਕਾਰ ਦਾ ਜਿਹੜਾ ਸਿਸਟਮ ਆ ਜਾਂ ਨਸ਼ੇ ਨੂੰ ਲੈ ਕੇ ਜਿਹੜੀ ਮੁਹਿੰਮ ਚਲਾਈ ਜਾ ਰਹੀ ਆ ਵੀ ਨਸ਼ਾ ਰੋਕਣ ਨੂੰ, ਉਸ ਨੂੰ ਲੈ ਕੇ ਵੱਡੀ ਪੋਲ ਨਿਕਲ ਰਹੀ ਆ। ਖਾਸ ਕਰਕੇ ਸੰਗਰੂਰ ਦੀ ਜੇ ਅਸੀਂ ਗੱਲ ਕਰਦੇ ਹਾਂ, ਆਮ ਆਦਮੀ ਪਾਰਟੀ ਇਹ ਵੱਡਾ ਦਾਅਵਾ ਕਰਦੀ ਆ ਵੀ ਸੰਗਰੂਰ ਜਿਹੜੀ ਸਾਡੀ ਰਾਜਧਾਨੀ ਹੈ ਤੇ ਇੱਥੋਂ ਹੀ ਜਿਹੜੇ ਤਿੰਨ ਮੰਤਰੀ ਨੇ, ਹਰਪਾਲ ਸਿੰਘ ਚੀਮਾ, ਅਮਨ ਅਰੋੜਾ, ਮੀਤ ਹੇਅਰ, ਉਹ ਸੰਗਰੂਰ ਦੇ ਵਿੱਚ ਹੀ ਆਪਾਂ ਲੋਕ ਸਭਾ ਹਲਕਾ ਇੱਥੇ ਹੀ ਪੈਂਦਾਗਾ। ਤੇ ਦੋ ਜਿਹੜੀਆਂ ਇਹ ਆਪਾਂ ਕਹਿ ਦਈਏ ਵੀ ਪਿੰਡਾਂ ਦੇ ਵਿੱਚ, ਟਿੱਬੀ ਪਿੰਡ ਜਾਂ ਉਧਰਲੇ ਪਾਸੇ ਜਿਹੜੇ ਦੂਸਰੇ ਪਿੰਡ ਆ, ਇਹ ਦੋਨੇ ਮੰਤਰੀਆਂ ਦੇ ਹਲਕਿਆਂ ਦੇ ਵਿੱਚ, ਵਿਧਾਨ ਸਭਾ ਹਲਕਿਆਂ ਦੇ ਵਿੱਚ ਪਿੰਡ ਆ ਰਹੇ ਨੇ। ਲੋਕਾਂ ਦਾ ਵੱਡਾ ਆਰੋਪ ਆ ਵੀ ਲਗਾਤਾਰ ਇਹ ਜਿਹੜਾ ਗਾ ਜ਼ਹਿਰੀਲੀ ਦਾਰੂ, 2 ਨੰਬਰ ਦੀ ਦਾਰੂ, ਇਹ ਲਗਾਤਾਰ ਜਿਹੜਾ ਸਿਸਟਮ ਚੱਲ ਰਿਹਾ ਸੀਗਾ। ਹੁਣ ਜਿਹੜੀ ਅੱਜ ਇੱਥੇ ਇਹੀ ਪਿੰਡ ਦੇ ਵਿੱਚ ਚੌਥੀ ਮੌਤ ਜਿਹੜੀ ਅਸੀਂ ਸੁਨਾਮ ਦੇ ਹਸਪਤਾਲ ਦੇ ਵਿੱਚ ਮੋਰਚਰੀ ਦੇ ਵਿੱਚ ਜਿਹੜੀ ਲਾਸ਼ ਆਈ ਆ, 4 ਮੌਤਾਂ ਹੋ ਚੁੱਕੀਆਂ ਗਈਆਂ ਜਿਹੜੀਆਂ ਉਹ ਹੋਰ ਪਿੰਡਾਂ ਦੇ ਵਿੱਚ ਦਿੜਬਾ ਸਾਈਡ ਹੋਣਾ, ਉਹ ਇਸ ਤੋਂ ਅਲੱਗ ਆ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਬੰਦੇ ਸ਼ਰਾਬ ਵਾਪਸ ਮੋੜਨ ਆਏ ਸੀ, ਤਾਂ ਦੇਖ ਲਓ ਹੁਣ ਸੁੱਟ ਇਹਦੇ ਨਾਲੇ ਵਿੱਚ ਸੁੱਟ ਦਿੱਤੀ ਆ। ਦੇਖੋ ਤੁਸੀਂ ਵੇਖ ਸਕਦੇ ਹੋ, ਅੱਗੇ ਆ ਜਾ ਵੀਰੇ। ਨਾਲੇ ਦੇ ਵਿੱਚ ਸ਼ਰਾਬ ਸੁੱਟੀ ਸੀਗੀ, ਤਾਂ ਤੁਸੀਂ ਦੇਖ ਲਓ ਕਿ
ਦੇਖੋ ਸਾਰੇ ਬੰਦੇ ਸਾਰੇ ਕਰ
ਤੋਤੀ ਦੀ ਵੀਡੀਓ ਤਾਂ ਬਣੀ ਰਹੀ ਆ।
ਤਾਂ ਤੁਸੀਂ ਦੇਖ ਲਿਓ ਕਿ ਜਿਹੜੀ ਜ਼ਹਿਰੀਲੀ ਸ਼ਰਾਬ ਹੈ। ਬਾਈ ਦਿਖਾਇਓ।
ਉਹ ਬਣਾ ਲਓ ਤੁਸੀਂ ਵੀ।
ਬੰਦ ਹੈ ਜੀ, ਉੱਪਰੋਂ ਸੀਲ ਹੈ ਜੀ, ਚੇਪੀ ਲੱਗੀ ਹੋਈ ਹੈ ਦੇਖੋ ਜੀ।
ਸੀਲ ਵੀ ਲੱਗੀ ਹੋਈ।
ਹਾਂ, ਸੀਲ ਲੱਗੀ ਹੋਈ ਹੈ, ਬੰਦ ਬੋਤਲ ਹੈ।
ਬਾਈ ਕੀ ਨਾਮ ਆਪਣਾ?
ਮੇਰਾ ਨਾਮ ਗੁਰਦਿੱਤ ਸਿੰਘ ਹੈ ਜੀ।
ਅੱਛਾ, ਤੁਸੀਂ ਨਾਲੇ 'ਚੋਂ ਕੱਢੀ ਆ ਬੋਤਲ ਕੀ?
ਇਹ ਮੈਂ ਦੇਖਿਆ ਜੀ, ਦੇਖੋ ਹੈਗੀ ਤਾਂ ਆਪਣੀ ਇਹ ਹਰਿਆਣਾ ਲੇਬਲ ਲੱਗਿਆ ਹੋਇਆ ਜੀ ਇਹਦੇ ਉੱਤੇ, ਤਾਂ ਸੀਲਡ ਬੋਤਲ ਹੈ ਜੀ। ਇਹ ਕਹਿਣ 'ਚ ਭਾਵ ਆਇਆ ਜੀ ਕਿ ਦੋ ਮੁੰਡੇ ਆਏ ਸੀਗੇ ਉਰੇ ਵਾਪਸ ਕਰਨ ਇਸ ਤਰ੍ਹਾਂ, ਤੇ ਹੁਣੀ ਆਏ ਸੀਗੇ ਤੇ ਇਹਨਾਂ ਨੇ ਕੋਈ ਵਾਪਸ ਨਹੀਂ ਕੀਤੀ ਹੈਗੀ, ਤੇ ਉਹ ਮੁੰਡਿਆਂ ਨੇ ਇਹ ਬੋਤਲ ਭਗਾ ਕੇ ਨਾਲੇ ਦੇ ਵਿੱਚ ਸੁੱਟ ਦਿੱਤੀ ਹੈ ਜੀ।
ਅੱਛਾ।
ਤੇ ਆਪਾਂ ਨੂੰ ਇਤਲਾਹ ਮਿਲ ਤੇ ਆਪਾਂ ਇਹ ਬੋਤਲ ਉੱਥੋਂ ਨਾਲੇ ਦੇ ਵਿੱਚੋਂ ਕੱਢੀ ਹੈ ਜੀ। ਤਾਂ ਦੇਖ ਸਕਦੇ ਹੋ ਇਹ ਸੀਲਡ ਹੈ ਜੀ, ਇਸ ਟਾਈਮ ਬੰਦ ਪਈ ਹੈ ਜੀ ਬੋਤਲ।
ਅੱਛਾ, ਇਹਨਾਂ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ ਜਿਹੜੇ ਇਹਦੇ ਜ਼ਿੰਮੇਵਾਰ ਨੇ?
ਹੋਣੀ ਚਾਹੀਦੀ, ਜ਼ਰੂਰ ਹੋਣੀ ਚਾਹੀਦੀ ਹੈ ਜੀ। ਕਿਸੇ ਦਾ ਧੀ ਪੁੱਤ ਮਰਦਾ ਜੀ, ਦੇਖੋ ਕਿਸੇ ਦਾ ਧੀ ਪੁੱਤ ਮਰਦਾ ਜੀ, ਵੇਚਣ ਵਾਲੇ ਦੇ ਪੈਸੇ ਰਹਿ ਜਾਂਦੇ ਨੇਗੇ, ਅਗਲਾ ਆਪਣੀ ਜਾਨ ਤੋਂ ਹੱਥ ਧੋ ਬੈਠਦਾ ਜੀ। ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਇਹ ਖਾਲੀ ਵੀ ਪਈ ਹੈ ਜੀ।
ਖਾਲੀ ਨਾ ਸੁੱਟ ਕੇ ਗਏ ਦੇਖੋ ਜੀ।
ਆਹ ਖਾਲੀ ਬੋਤਲ ਹੈ ਜੀ।
ਕਾਰਵਾਈ ਹੋਣੀ ਚਾਹੀਦੀ ਹੈ ਇੱਥੇ ਵੀ।
ਸੰਧੂ ਜੀ ਮੌਜੂਦ ਨੇ। ਸੰਧੂ ਸਾਹਿਬ, ਕਿੰਨੀਆਂ ਹੁਣ ਤੱਕ ਦੀਆਂ ਜਿਹੜੀਆਂ ਮੌਤਾਂ ਹੋ ਚੁੱਕੀਆਂ ਨੇ ਤੇ ਕਿੰਨੇ ਬੰਦੇ ਨੇ ਜਿਹੜੇ ਗ੍ਰਿਫਤਾਰ ਕਰ ਲਏ ਨੇ? ਪੰਜਾਬ ਪੁਲਿਸ ਦੇ ਉੱਪਰ ਵੀ ਕਾਫੀ ਜਿਹੜੇ ਕਿ ਸਵਾਲ ਨੇ ਉਹ ਖੜੇ ਕੀਤੇ ਜਾ ਰਹੇ ਨੇ, ਧਰਨਾਕਾਰੀ ਪੰਜਾਬ ਪੁਲਿਸ ਨੂੰ ਵੀ ਘੇਰੇ ਦੇ ਵਿੱਚ ਲੈ ਰਹੇ ਨੇ।
ਇਹਦੇ ਬਾਰੇ ਜਿਹੜੇ ਅਰੈਸਟ ਬਾਰੇ ਤਾਂ ਸੀਨੀਅਰ ਅਫਸਰ ਹੀ ਦੱਸਣਗੇ ਜੀ ਵੀ ਕਿੰਨੇ ਕਿੰਨੇ ਬੰਦੇ ਆ। ਜਿਹੜੇ ਮੇਰੇ ਏਰੀਆ ਦੇ ਵਿੱਚ ਮੇਰੇ ਜਿਹੜੀ ਇੰਟੀਮੇਸ਼ਨ ਮੇਰੇ ਕੋਲ ਹੈਗੀ ਆ, ਸਾਡੇ ਇੱਥੇ 4 ਲੋਕਾਂ ਦੀ ਡੈਥ ਹੋਈ ਹੈ ਤੇ ਜਿਨ੍ਹਾਂ ਦੇ ਸੰਬੰਧੀ ਅਸੀਂ ਆਪਦਾ ਕੇਸ ਰਜਿਸਟਰ ਕਰਕੇ ਤੇ ਉਹਨਾਂ ਦੇ ਪੋਸਟਮਾਰਟਮ ਵਗੈਰਾ ਕਰਵਾ ਰਹੇ ਨੇ। ਔਰ ਜਿਹੜੇ ਅਰੈਸਟ ਹੈਗੇ ਆ ਉਹ ਜਿਹੜੀਆਂ ਦੂਸਰੇ ਮੁਕੱਦਮੇ ਪਹਿਲਾਂ ਵੀ ਹੋਏ ਸੀ, ਜਿੱਥੋਂ ਕੰਮ ਦਿੜਬੇ ਜਾਂ ਹੋਰ ਵੀ ਹੈ, ਉੱਥੇ ਵੀ ਕਾਫੀ ਪਤਾ ਵੀ ਉੱਥੇ ਅਰੈਸਟ ਕੁਝ ਹੋਏ ਨੇ, ਪਰ ਉਹਦੇ ਬਾਰੇ ਸੀਨੀਅਰ ਅਫਸਰ ਹੀ ਦੱਸ ਸਕਦੇ।
ਪੋਸਟਮਾਰਟਮ ਦੀ ਕੀ ਰਿਪੋਰਟ ਆਈ, ਜਿਹੜਾ ਇੱਥੇ ਪੋਸਟਮਾਰਟਮ ਦੇ ਲਈ ਲਿਆਂਦੇ ਗਈਆਂ ਨੇ ਡੈੱਡ ਬੋਡੀਜ਼?
ਅਜੇ ਪੋਸਟਮਾਰਟਮ ਉਹਨਾਂ ਦਾ ਹੋਣਾ ਜੀ, ਹੋਣ ਤੋਂ ਬਾਅਦ ਹੀ ਕਲੀਅਰ ਹੋਏਗਾ ਵੀ ਕੀ ਉਹਨਾਂ ਦੇ ਕਾਰਨ ਹੈਗੇ ਡੈਥ ਦੇ। ਉਹ ਪੋਸਟਮਾਰਟਮ ਤੋਂ ਬਾਅਦ ਹੀ ਕਲੀਅਰ ਕਰ ਸਕਦੇ।
ਇਹ ਸਾਰੇ ਜੀ ਇੱਕੋ ਪਿੰਡ ਦੇ ਨੇ ਜੀ ਚਾਰੇ?
ਹਾਂਜੀ, ਮਤਲਬ ਕੋਈ ਰਿਸ਼ਤੇਦਾਰ ਇੱਥੇ ਆਇਆ ਹੋਇਆ ਸੀਗਾ, ਕੋਈ ਸਮਾਣੇ ਦਾ ਨੇ, ਕੋਈ ਇੱਥੇ ਮਤਲਬ ਟਿੱਬੀ ਰਵੀਦਾਸਪੁਰ ਦੇ ਨੇ ਤੇ ਇੱਥੋਂ ਦੇ ਨੇ।
ਜਿੱਦਾਂ ਸਰ ਦੱਸਿਆ ਜਾ ਰਿਹਾ ਕਿ ਜਿਹੜੀ ਇਹ ਜ਼ਹਿਰੀਲੀ ਸ਼ਰਾਬ ਆਈ ਕਿੱਥੋਂ, ਕਿਉਂਕਿ ਪੁਲਿਸ ਦੀ ਤਾਂ ਜਿਹੜੀ ਤਾਇਨਾਤੀ ਆ ਉਹ ਹਰ ਵਕਤ ਪਹਿਰੇ ਤੇ ਰਹਿੰਦੀ ਆ ਪੁਲਿਸ ਤਾਂ ਕਹਿੰਦੀ ਕਿ ਅਸੀਂ ਸਾਡੀ ਮਰਜ਼ੀ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ ਹੈਗਾ, ਚਿੜੀ ਵੀ ਨਹੀਂ ਫਰ ਮਾਰਦੀ, ਪਰ ਇਹ ਜ਼ਹਿਰੀਲੀ ਸ਼ਰਾਬ ਆਉਣ ਦਾ ਕੀ ਕਾਰਨ ਬਣਿਆ?
ਇਹ ਹੁਣ ਅਚਾਨਕ ਜਿਹੜੇ ਕੋਈ ਕਿਸੇ ਪਾਸੇ ਜਿਸ ਤਰ੍ਹਾਂ ਹੁਣ ਸ਼ਰਾਬ ਆਉਣ ਦਾ ਕਾਰਨ ਤਾਂ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੇਗਾ ਵੀ ਇੱਥੇ ਕਿਵੇਂ ਪਹੁੰਚੀ ਤੇ ਕੌਣ ਲੈ ਕੇ ਆਇਆ, ਉਸ ਤੋਂ ਬਾਅਦ ਹੀ ਦੱਸ ਪਾਵਾਂਗੇ।
ਜਿਵੇਂ ਜੀ ਪਿੰਡ ਵਾਸੀਆਂ ਵੱਲੋਂ ਆਰੋਪ ਲਾਏ ਜਾ ਰਹੇ ਵੀ ਇਹ ਲੰਬੇ ਸਮੇਂ ਤੋਂ ਚੱਲ ਰਿਹਾ ਸੀ ਇਹ ਜਿਹੜਾ ਸਾਰਾ ਕੁਝ ਸੀਗਾ, ਵੀ ਬਾਹਰੋਂ ਸ਼ਰਾਬ ਆਉਂਦੀ ਸੀ ਇੱਥੇ ਵੇਚਦੇ ਸੀ।
ਇਹ ਤਾਂ ਜਿਹੜੇ ਇਨਵੈਸਟੀਗੇਸ਼ਨ ਜਿਹੜੀ ਪਿੱਛੇ ਪ੍ਰੀਵੀਅਸ ਇਨਵੈਸਟੀਗੇਸ਼ਨ ਚੱਲ ਰਹੀ ਆ, ਉਹਨਾਂ ਨੇ ਟਰੇਸ ਆਊਟ ਕੀਤੇ ਸੀਗੇ ਪਹਿਲਾਂ ਜਿਹੜੇ ਪ੍ਰੀਵੀਅਸ ਪਰਚਾ ਪਹਿਲਾਂ ਪਰਸੋਂ ਵੀ ਹੋਇਆ, ਉੱਥੇ ਵੀ ਉਹਨਾਂ ਨੇ ਟਰੇਸ ਆਊਟ ਕੀਤਾ ਵੀ ਇਹ ਕਿੱਥੋਂ ਸ਼ਰਾਬ ਚੱਲੀ ਹੈ ਔਰ ਕਿੱਥੋਂ ਬਣੀ ਹੈ, ਤੇ ਆਲਰੇਡੀ ਉਹ ਡੀਐਸਪੀ ਦਿੜਬਾ ਜਾਂ ਉਹਨਾਂ ਦੇ ਕੋਲ ਰਿਕਾਰਡ ਹੈਗਾ।
ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਕੀ ਤਹੱਈਆ ਰਹੇਗਾ ਇਸ ਨਸ਼ੇ ਦੇ ਖਿਲਾਫ? ਕੋਈ ਮੁਹਿੰਮ ਜਿਹੜੀ ਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਸ਼ੁਰੂ ਕੀਤੀ ਗਈ ਸੀ, ਪਰ ਹੁਣ ਤੁਹਾਡਾ ਕੀ ਤਹੱਈਆ ਰਹੇਗਾ ਜਿਹੜਾ ਇਹ ਨਸ਼ਾ ਗਾ ਧੜਾ ਧੜ ਵੱਧ ਰਿਹਾ ਗਾ?
ਆਲਰੇਡੀ ਅਸੀਂ ਤਾਂ ਪਹਿਲਾਂ ਵੀ ਇਲੈਕਸ਼ਨ ਤੋਂ ਪਹਿਲਾਂ ਵੀ ਪਰਚੇ ਕਾਫੀ ਰਜਿਸਟਰ ਕੀਤੇ ਨੇ ਔਰ ਰੇਡ ਗਾਇਬ ਗਾਇਬ ਕਰਦੇ ਰਹਿੰਦੇ ਆ। ਨਸ਼ਿਆਂ ਪ੍ਰਤੀ ਤੇ ਸਾਡਾ ਜੋ ਗੌਰਮੈਂਟ ਦੇ ਆਦੇਸ਼ ਨੇ ਉਸ ਮੁਤਾਬਕ ਨਸ਼ਿਆਂ ਪ੍ਰਤੀ ਤੇ ਸਾਡੀ ਸਖਤੀ ਐਜ਼ it is ਆ। ਕੋਈ ਸਾਡੀ ਇਹਦੇ ਵਿੱਚ ਕਿਸੇ ਨਾਲ ਵੀ ਕੋਈ ਮਿਲੇ ਭੁਗਤ ਵਾਲਾ ਕੰਮ ਕੋਈ ਨਹੀਂ ਵੀ ਅਸੀਂ ਤਾਂ ਨਸ਼ਿਆਂ ਦੇ ਖਿਲਾਫ ਆ।
ਜਿਸ ਤਰੀਕੇ ਦੇ ਨਾਲ ਜਿਹੜੇ ਲੈਵਲ ਦਿਖਾਏ ਗਏ ਨੇ ਬੋਤਲਾਂ ਦੇ ਉੱਪਰ, ਉੱਪਰ ਪੰਜਾਬ ਸਰਕਾਰ ਇਦਾਂ ਕੁਛ ਕਾਫੀ ਕੁਛ ਲਿਖਿਆ ਗਿਆ ਲੇਬਲਾਂ ਦੇ ਉੱਪਰ, ਉਹ ਕੀ ਸੀਗਾ ਫਿਰ?
ਉਹ ਤਾਂ ਹੁਣ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਮੈਂ ਦੱਸ ਪਾਊਂ। ਤੁਹਾਨੂੰ ਦੱਸਿਆ ਵੀ ਅਸੀਂ ਆਲਰੇਡੀ ਪਹਿਲਾਂ ਜਿਹੜਾ ਇਨਵੈਸਟੀਗੇਟ ਕੇਸ ਹੋ ਰਿਹਾ ਉਹਦੇ ਵਿੱਚ ਉਹਨਾਂ ਨੇ ਕਾਫੀ ਖੁਲਾਸੇ ਕੀਤੇ ਆ ਤੇ ਅਸੀਂ ਆਪਣੀ ਜਿਹੜੀ ਇਨਵੈਸਟੀਗੇਸ਼ਨ ਪੂਰੀ ਕਰਨ ਤੋਂ ਬਾਅਦ ਹੀ ਇਹਦੇ ਬਾਰੇ ਦੱਸ ਪਾਵਾਂਗੇ ਕਿ ਕੀ ਇਹਨਾਂ ਦਾ ਪਿੱਛੇ ਪਿਛੋਕੜ ਕੀ ਹੈ।
ਹੋਰ ਵੀ ਬੰਦੇ ਸੀਰੀਅਸ ਆ ਜੀ ਇਹ ਪਿੰਡ ਦੇ?
ਅਜੇ ਸੀਰੀਅਸ ਤਾਂ ਨਹੀਂ, ਪਰ ਦਾਖਲ ਹੈਗੇ ਨੇ, ਪਰ ਸੀਰੀਅਸ ਅਜੇ ਉਹਨਾਂ ਚੋਂ ਕੋਈ ਕਿ ਇੰਟੀਮੇਸ਼ਨ ਨਹੀਂ ਆਈ ਵੀ ਕੋਈ ਹੋਰ ਸੀਰੀਅਸ ਹੈਗਾ।
ਸਰ, ਜਿਹੜੇ ਬੰਦੇ ਫੜੇ ਉਹਨਾਂ ਤੋਂ ਕੁਝ ਪਤਾ ਲੱਗਿਆ ਵੀ ਕਿੰਨੀ ਸ਼ਰਾਬ ਲੈ ਕੇ ਆਏ ਸੀ?
ਡੀਅਰ, ਮੈਂ ਉਹੀ ਬਾਰ-ਬਾਰ ਬਾਰ ਕਰ ਰਿਹਾ, ਮੈਂ ਉਹ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਦੱਸ ਪਾਵਾਂਗੇ ਵੀ ਕੀ ਕੀ ਹੈਗਾ ਕੀ ਨਹੀਂ ਹੈਗਾ। ਸਾਡੇ ਕੋਲ ਜਦੋਂ ਸਾਰਿਆਂ ਦੀ ਹੋ ਜਾਏਗੀ, ਟੀਮਾਂ ਅਲੱਗ-ਅਲੱਗ ਲੱਗੀਆਂ ਹੋਈਆਂ ਨੇ ਅਰੈਸਟ ਕਰਨ ਵਾਸਤੇ, ਸਾਰੀਆਂ ਟੀਮਾਂ ਜਦੋਂ ਆਪਣੀਆਂ ਰਿਪੋਰਟ ਦੇਣਗੀਆਂ ਉਸ ਤੋਂ ਬਾਅਦ ਹੀ ਅਸੀਂ ਦੱਸ ਪਾਵਾਂਗੇ।
ਜੀ, ਸ਼ੁਕਰੀਆ ਜੀ।